ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗਰੇਟ ਖਲੀ ਨੂੰ ਅਨੰਤ ਅਡਵਾਨੀ ਦੇ ਵਿਆਹ ਦਾ ਆਇਆ ਕਾਰਡ। ਇਹ ਕਾਰਡ ਕੁਛ ਵੱਖਰਾ ਹੀ ਹੈ। ਜਦੋਂ ਇਹਨੂੰ ਖੋਲ੍ਹਦੇ ਹਾਂ ਤਾਂ ਇਹਦੇ ਵਿੱਚ ਸਾਊਂਡ ਚੱਲਦਾ ਹੈ। ਲਕਸ਼ਮੀ ਮਾਤਾ ਦੀ ਫੋਟੋ ਲੱਗੀ ਹੋਈ ਹੈ। ਮੈਨੇ ਇਹ ਕਾਰਡ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ। ਅੱਜ ਤੱਕ ਐਵੇਂ ਦਾ ਕਾਰਡ ਮੈਨੇ ਕਦੇ ਨਹੀਂ ਦੇਖਿਆ। ਇਹਦੇ ਵਿੱਚ ਮਿਊਜ਼ਿਕ ਵੀ ਹੈ ਔਰ ਭਗਵਾਨ ਦਾ ਦ੍ਰਿਸ਼ ਵੀ ਬਣਿਆ ਹੋਇਆ ਹੈ। ਦੇਖੋ, ਲੋਕੇਸ਼ਨ ਕਿੰਨੀ ਸੋਹਣੀ ਬਣੀ ਹੋਈ ਹੈ। ਇਹਦੇ ਵਿੱਚ ਲਕਸ਼ਮੀ ਮਾਤਾ ਦੀਆਂ ਫੋਟੋਆਂ ਵੀ ਬਣੀਆਂ ਹੋਈਆਂ ਨੇ ਸਾਰੇ ਧਰਮਾਂ ਦੀਆਂ ਤੇ ਹਰੇਕ ਨੂੰ ਇਹ ਦੇਖੋ ਕਿੰਨਾ ਖੂਬਸੂਰਤ ਬਣਿਆ ਹੋਇਆ ਹੈ। ਇਹਦੀ ਕੀਮਤ ਬਹੁਤ ਮਹਿੰਗੀ ਹੋਊਗੀ ਅਤੇ ਜਦੋਂ ਇਹਨੂੰ ਕੋਈ ਦੇਖਦਾ ਹੈ, ਬਾਕੀ ਅਡਵਾਨੀ ਦੀ ਸੋਚ ਨੂੰ ਦੇਖ ਕੇ ਡਿਜ਼ਾਇਨ ਕਰਨ ਵਾਲੇ ਦੇ ਨੂੰ ਕਮਾਲ, ਵਾਕਈ ਬਿਜ਼ਨਸਮੈਨ ਦਾ ਦਿਮਾਗ ਹੈਗਾ। ਐਵੇਂ ਦਾ ਕਾਰਡ ਪਹਿਲੀ ਵਾਰ ਬਣਿਆ। ਗਰੇਟ ਖਲੀ ਦੀ ਬੇਟੀ ਹੈ ਜਿਨ੍ਹਾਂ ਨੇ ਉਹਨਾਂ ਦੇ ਕਾਰਡ ਨੂੰ ਸਿਰ ਮੱਥੇ ਲਾਇਆ ਅਤੇ ਦੇਖ ਕੇ ਅਚਾਨਕ ਚੌਂਕ ਗਏ ਵੀ ਐਵੇਂ ਦਾ ਕਾਰਡ ਇਹਦੇ ਬਾਅਦ ਇਹ ਖੋਲ੍ਹਣਗੇ। ਤੁਸੀਂ ਇਹ ਦੇਖਿਓ, ਇਹਦੇ ਵਿੱਚ ਵੀ ਵੱਖਰੀ, ਸਾਰਾ ਕੁਛ ਵੱਖਰਾ ਹੀ ਹੈ, ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ। ਇਹ ਦੇਖ ਸਕਦੇ ਹੋ, ਗੁੜੀਆ ਕਿੰਨੀ ਖੁਸ਼ ਹੈ। ਦੇਖੋ, ਲਕਸ਼ਮੀ ਮਾਤਾ ਦੀ ਜੈ, ਦੇਖੋ ਗਣੇਸ਼ ਮਹਾਰਾਜ ਦੀ ਜੈ। ਠੀਕ ਆ, ਇਹ ਦੇਖੋ ਸੱਦਾ ਭੇਜਿਆ, ਠੀਕ ਹੈ ਨਾ? ਬਾਕੀ ਭਗਵਾਨ ਅਡਵਾਨੀ ਤੇ ਮਿਹਰਬਾਨ ਹੈ, ਠੀਕ ਹੈ ਨਾ? ਦੇਖੋ ਕਾਰਡ ਦਾ ਤੁਸੀਂ ਲੁੱਕ ਦੇਖੋ, ਆ ਦੇਖੋ, ਜੈ ਸ਼੍ਰੀ ਗਣੇਸ਼, ਜੈ ਸ਼੍ਰੀ ਗਣੇਸ਼, ਠੀਕ ਹੈ ਨਾ? ਤੇ ਦੇਖਦੇ ਜਾਓ, ਇਹ ਪਹਿਲੀ ਵਾਰ ਅਨੋਖਾ ਕਾਰਡ ਮੈਂ ਤਾਂ ਪਹਿਲੀ ਵਾਰ ਦੇਖਿਆ ਅੱਜ। ਰਾਧੇ ਕ੍ਰਿਸ਼ਨ, ਰਾਧੇ ਕ੍ਰਿਸ਼ਨ। ਸੱਦਾ ਭੇਜਿਆ। ਦੇਖੋ, ਇਹਦੇ ਵਿੱਚ ਸਾਰੀਆਂ ਭਾਸ਼ਾਵਾਂ ਲਿਖੀਆਂ ਹੋਈਆਂ ਨੇ, ਇਨਵਾਈਟ ਕੀਤਾ ਹੋਇਆ ਹੈ ਤੇ ਇਹ ਗੁੜੀਆ ਖੋਲ੍ਹ ਕੇ ਦੇਖ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਪਹਿਲੀ ਵਾਰ ਗਰੇਟ ਖਲੀ ਦੀ ਬੇਟੀ ਨੂੰ ਤੇ ਪੂਰੇ ਫੈਮਿਲੀ ਨੂੰ ਸੱਦਾ ਆਇਆ ਅਡਵਾਨੀ ਦੇ, ਨੀਤਾ ਅਡਵਾਨੀ ਦੇ ਬੱਚੇ ਦਾ ਵਿਆਹ ਹੈ, ਅਨੰਤ ਅੰਬਾਨੀ ਦੇ ਵਿਆਹ ਦਾ ਸੱਦਾ। ਤੇ ਦੇਖੋ, ਇਹ ਸਾਰਾ ਕੁਝ ਲਿਖਿਆ ਹੋਇਆ ਹੈ। ਅਨੰਤ ਅੰਬਾਨੀ ਦੇ ਵਿਆਹ ਦਾ ਸੱਦਾ, ਅਨੰਤ ਅੰਬਾਨੀ ਦੇ ਵਿਆਹ ਦਾ ਸੱਦਾ। ਬਾਕੀ ਕਾਰਡ ਨੂੰ ਇਸ ਕਦਰ ਡਿਜ਼ਾਈਨ ਕੀਤਾ ਗਿਆ ਹੈ ਕਿ ਬੰਦਾ ਜਦੋਂ ਦੇਖਦਾ ਹੈ, ਸਾਰਾ ਧਿਆਨ ਭਗਵਾਨ 'ਚ ਚਲਾ ਜਾਂਦਾ ਵੀ ਇੰਨੀ ਪਿਆਰ ਨਾਲ, ਇੰਨੀ ਕਲਾ ਨਾਲ ਡਿਜ਼ਾਈਨ ਕੀਤਾ ਗਿਆ ਹੈ, ਠੀਕ ਹੈ ਨਾ? ਔਰ ਭਗਵਾਨ ਨੂੰ ਮੁੱਖ ਰੱਖਦੇ ਹੋਏ ਸਭ ਤੋਂ ਪਹਿਲਾਂ ਪ੍ਰਭੂ ਨੂੰ ਪਹਿਲ ਦਿੱਤੀ ਹੈ ਤੇ ਵਾਕਈ ਉਹਨਾਂ 'ਤੇ ਮਿਹਰਬਾਨ ਵੀ ਹੈ। ਦੇਖੋ, ਆਹ ਦੇਖੋ, ਦ੍ਰਿਸ਼ ਦੇਖੋ, ਆਹ ਦੇਖੋ, ਇਹ ਵੀ ਦੇਖ ਰਹੇ ਹਾਂ ਇਹਦੇ ਵਿੱਚ ਕੀ ਹੈ। ਪਹਿਲੀ ਵਾਰ, ਵਾਓ, ਇਹ 'ਚ ਇੱਕ ਹੋਰ ਕਾਰਡ ਤੇ ਵਾਓ। ਇਹ ਰਸਮ ਹੋਣੀ ਕੱਪੜਾ ਨਾਲ ਦੇਣ ਦੀ, ਤੁਸੀਂ ਖੁਦ ਦੇਖ ਸਕਦੇ ਹੋ। ਦੇਖੋ, ਵਾਕਈ ਯਾਰ, ਜੈ ਰਾਧੇ ਰਾਧੇ ਰਾਧੇ। ਗਰੇਟ ਖਲੀ ਨੇ ਵੀ ਇਸ ਦਾ ਸਵਾਗਤ ਕੀਤਾ ਤੇ ਇਸ ਕਾਰਡ ਨੂੰ ਦੇਖ ਕੇ ਉਹ ਵੀ ਅਚਾਨਕ ਚੌਂਕ ਗਏ ਵੀ ਵਾਓ। ਤੇ ਇੱਕ ਸੂਟ ਕੇਸ ਦੀ ਤਰ੍ਹਾਂ ਕਾਰਡ ਨੂੰ ਡਿਜ਼ਾਈਨ ਕੀਤਾ ਗਿਆ। ਉਹਦੇ ਵਿੱਚ ਭਗਵਾਨ ਦਾ ਪਹਿਲੇ ਨੰਬਰ ਦੇ ਉੱਤੇ ਪ੍ਰਭੂ ਨੂੰ ਮੂਹਰੇ ਰੱਖਿਆ ਗਿਆ, ਲਕਸ਼ਮੀ ਮਾਤਾ ਨੂੰ, ਸ੍ਰੀ ਗਣੇਸ਼ ਨੂੰ ਤੇ ਸਭ ਨੂੰ ਭੇਜ ਕੇ ਇਨਵਾਈਟ ਕੀਤਾ ਗਿਆ। Thank you, ਧੰਨਵਾਦ। ਤੁਹਾਨੂੰ ਕਿਵੇਂ ਲੱਗਿਆ?